ਗੁਰੂ ਨਾਨਕ ਕਹਾਏ। ਕਿ ਪ੍ਰਕਾਸ਼ ਰੂਪ ਹਰੀ ਪ੍ਰਗਟ ਹੋਏ ਸੰਸਾਰ ਤੇ, ਤੇ ਉਸ ਪਰਮਾਤਮਾ ਨੇ ਆਪਣੇ ਆਪ ਨੂੰ ਗੁਰੂ ਨਾਨਕ ਅਖਵਾਇਆ। ਭਾਵਨਾ ਨਾਲ ਇਹ ਸਚਾਈ ਨੂੰ ਕਹਿਣਾ ਕੀਤਾ ਕਿ ਪਰਮੇਸ਼ਰ ਨੇ ਹੀ ਪ੍ਰਗਟ ਹੋਣਾ ਕੀਤਾ ਗੁਰੂ ਨਾਨਕ ਦੇ ਰੂਪ ਵਿੱਚ। ਸਤਿਗੁਰੂ ਉਹ ਪਰਮੇਸ਼ਰ ਵਾਲੀ ਜੋਤ ਜੋ ਕਿ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦਸ ਜਾਮਿਆਂ ਵਿੱਚ ਉਸ ਗੁਰ ਜੋਤ ਨੇ ਉਹ ਕਾਰਜ ਸੰਸਾਰ ਤੇ ਕੀਤੇ ਕਿ ਜਿਨ੍ਹਾਂ ਦੀ ਕਰਨ ਦੀ ਬਹੁਤ ਜ਼ਰੂਰਤ ਸੀ। ਸੰਸਾਰ ਵਿੱਚ ਆ ਚੁੱਕੀਆਂ ਕਮੀਆਂ, ਆ ਚੁੱਕੀਆਂ ਖਾਮੀਆਂ ਨੂੰ ਦੂਰ ਕਰਨ ਵਾਸਤੇ ਦਸ ਸਰੀਰਾਂ ਵਿੱਚ, ਦਸ ਜਾਮਿਆਂ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਤੇ ਅੱਜ ਸਦਾ ਵਾਸਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੁਆਰਾ ਬਖਸ਼ਿਸ਼ਾਂ ਕਰ ਰਹੇ ਨੇ। ਪਰਮੇਸ਼ਰ ਦਾ ਸਰੂਪ ਹੋ ਕੇ ਨਿਮਰਤਾ ਇਤਨੀ ਧਾਰਨ ਕੀਤੀ ਕਿ ਆਪਣੇ ਆਪ ਨੂੰ ਕਿੰਨੇ ਨਿਮਰਤਾ ਦੇ ਬਚਨ ਕਹਿਣੇ ਕੀਤੇ ਨੇ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਕਿ ਹੇ ਪ੍ਰਮਾਤਮਾ, ਹੇ ਪਰਮੇਸ਼ਰ, ਜਿਵੇਂ ਪਾਣੀ ਨਾਲ ਭਰਿਆ ਹੋਇਆ ਸਾਗਰ ਹੈ, ਸਮੁੰਦਰ ਹੈ, ਇਸ ਤਰ੍ਹਾਂ ਮੈਂ ਔਗਣਾਂ ਨਾਲ ਭਰਿਆ ਹੋਇਆ ਹਾਂ। ਮੇਰੇ ਤੇ ਦਇਆ ਕਰੋ, ਤਰਸ ਕਰੋ, ਤੁਸੀਂ ਤਾਂ ਡੁੱਬਦੇ ਹੋਏ ਪੱਥਰਾਂ ਨੂੰ ਤਾਰਨ ਵਾਲੇ ਹੋ, ਮੇਰੇ ਤੇ ਵੀ ਕਿਰਪਾ ਕਰੋ। ਜਿਹੜੇ ਜਿਹੜੇ ਵੀ ਸਾਧੂ ਜਾਂ ਭਗਤ ਗੁਰੂ ਨਾਨਕ ਪਾਤਸ਼ਾਹ ਨੂੰ ਮਿਲੇ ਨੇ, ਜਿਨ੍ਹਾਂ ਦਾ ਮਿਲਾਪ ਹੋਇਆ, ਉਹਨਾਂ ਨੂੰ ਬੜੀ ਹੈਰਾਨੀ ਹੋਈ ਇੱਕ ਗੱਲ ਤੇ ਕਿ ਹਰ ਸਵਾਲ ਦਾ ਜਵਾਬ ਦੇਣ ਲਈ ਸਮਰੱਥ। ਜਿਵੇਂ ਆਪਾਂ ਬਹੁਤ ਕੁਝ ਸਰਵਣ ਕੀਤਾ ਕਿ ਗਿਆਨ ਦੁਆਰਾ ਜੇ ਅਤੀ ਲੋੜ ਪਈ ਤਾਂ ਅਜਿਹੀ ਸ਼ਕਤੀ ਵੀ ਜੋ ਕਿ ਸਮਰੱਥ ਸਤਿਗੁਰੂ ਦਿਖਾਉਣ ਲਈ ਸਮਰੱਥ ਹੁੰਦੇ ਨੇ ਤੇ ਸਮੇਂ ਤੇ ਦਿਖਾਉਂਦੇ ਨੇ, ਉਹ ਖੇਡ ਵਰਤਾਉਂਦੇ ਨੇ, ਕੌਤਕ ਕਰਦੇ ਨੇ। ਉਸ ਢੰਗ ਨਾਲ ਵੀ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਪਰ ਸਤਿਗੁਰਾਂ ਦੀ ਨਿਮਰਤਾ ਵੇਖ ਕੇ ਬੜੇ ਹੈਰਾਨ ਹੋਏ ਜਿਤਨਿਆਂ ਵੀ ਭਗਤਾਂ ਨੇ ਦਰਸ਼ਨ ਕੀਤਾ ਕਿ ਨਾ ਤੇ ਗੁਰੂ ਨਾਨਕ ਸਾਹਿਬ ਜਪ ਦਾ, ਨਾ ਤਪ ਦਾ, ਕਿਸੇ ਗੱਲ ਦਾ ਮਾਣ ਨਹੀਂ, ਨਾ ਜਪ ਦਾ, ਨਾ ਤਪ ਦਾ, ਨਾ ਗਿਆਨ ਦਾ, ਨਾ ਧਿਆਨ ਦਾ, ਨਾ ਇਸ਼ਨਾਨ ਦਾ, ਨਾ ਪੁੰਨ ਦਾ, ਨਾ ਦਾਨ ਦਾ, ਕਿਸੇ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਹੈ।
ਕਿਤਨੀ ਨਿਮਰਤਾ ਹੈ, ਸਗੋਂ ਸਾਰੇ ਸੰਸਾਰ ਨੂੰ ਸੰਬੋਧਨ ਹੋ ਕੇ ਕਿਰਪਾ ਕਰਦੇ ਨੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਮਿਠਾਸ ਰੱਖਣੀ, ਹਲੀਮੀ ਰੱਖਣੀ, ਨਿਮਰਤਾ ਰੱਖਣੀ, ਇਹ ਗੁਣਾਂ ਦੇ ਵੀ ਸਾਰ ਹਨ, ਨਿਚੋੜ ਹਨ, ਮਹਾਨ ਗੁਣ ਹਨ। ਜਿਹੜਾ ਮਨੁੱਖ ਇਹਨਾਂ ਨੂੰ ਧਾਰਨ ਕਰਦਾ ਹੈ, ਉਹ ਸੁਖੀ ਰਹਿੰਦਾ ਹੈ, ਉਹ ਸੁਖੀ ਰਹਿੰਦਾ ਹੈ। ਸਤਿਗੁਰੂ ਜੀ ਨੇ ਗਿਆਨ ਦੁਆਰਾ ਸੰਸਾਰ ਦੇ ਕਿਵਾੜ ਖੋਲ੍ਹੇ, ਧਰਮ ਸਥਾਨਾਂ ਤੇ ਗਏ, ਇਸ ਲਈ ਕਿ ਧਰਮ ਸਥਾਨਾਂ ਤੇ ਜਿਹੜੀ ਸੱਚਾਈ ਹੈ ਉਹ ਸਲਾਹੁਣ ਯੋਗ ਹੈ। ਜਿਹੜੇ ਕਰਮ ਕਾਂਡ ਨੇ ਕੇਵਲ ਵੇਖਣ ਵਿੱਚ ਹੀ ਧਾਰਮਿਕ ਕਰਮ ਲੱਗਦੇ ਨੇ, ਉਹਨਾਂ ਦਾ ਖੰਡਨ ਵੀ ਕੀਤਾ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਜੀ ਨੇ। ਤੇ ਇੱਕ ਇਹ ਹੈ ਕਿ ਗੁਰੂ ਤਾਂ ਗੁਰੂ ਹੀ ਹੁੰਦਾ ਹੈ, ਆਮ ਮਨੁੱਖ ਆਮ ਹੀ ਮਨੁੱਖ ਹੈ। ਜੋ ਕੁਝ ਗੁਰੂ ਗਿਆਨ ਦੁਆਰਾ ਜਵਾਬ ਦੇ ਸਕਦਾ ਹੈ, ਸਵਾਲ ਦਾ ਜਵਾਬ ਦੇ ਸਕਦਾ ਹੈ, ਉਹ ਗੁਰੂ ਦੇ ਸਕਦਾ ਹੈ। ਅਤੇ ਨਾ ਜਵਾਬ ਦਿੱਤਿਆਂ ਗੱਲ ਬਣੇ ਤਾਂ ਉਹ ਸਭ ਕੁਝ ਕਰਨ ਲਈ ਸਮਰੱਥ ਹੁੰਦਾ ਹੈ, ਉਹ ਵੀ ਕਰਕੇ ਦਿਖਾ ਦਿੰਦੇ। ਗੁਰੂ ਤੇ ਗੁਰੂ ਹੀ ਹੁੰਦਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੂੰ ਜਿਵੇਂ ਚੱਲੀ ਆਉਂਦੀ ਪਰੰਪਰਾ ਮੁਤਾਬਿਕ ਜਨੇਊ ਪਹਿਨਾਉਣ ਦੀ ਗੱਲ ਆਈ ਨੌ ਕੁ ਵਰ੍ਹਿਆਂ ਦੀ ਉਮਰ ਵਿੱਚ, ਤਾਂ ਸਤਿਗੁਰੂ ਜੀ ਇਨਕਾਰ ਕਰਦੇ ਨੇ। ਪੰਡਤ ਹਰਦਿਆਲ ਜੀ ਆਖਦੇ ਨੇ ਕਿ ਇਹ ਪਿਤਾ ਪੁਰਖੀ ਪੀੜ੍ਹੀ ਦਰ ਪੀੜ੍ਹੀ ਕੁਲਾਂ ਵਿੱਚ ਚੱਲਿਆ ਆਉਂਦਾ ਜਿਹੜੀ ਇਹ ਮਰਿਆਦਾ ਹੈ। ਪਿਤਾ ਜੀ ਵੀ ਕਹਿੰਦੇ ਨੇ ਬੱਚਾ ਜਨੇਊ ਪਹਿਨ ਲੈ। ਸਤਿਗੁਰੂ ਕਹਿੰਦੇ ਨੇ ਜਨੇਊ ਇਹ ਨਹੀਂ ਪਾਉਣਾ, ਜੇ ਕਿਸੇ ਨੂੰ ਜਨੇਊ ਪਹਿਨਾਉਣਾ ਤਾਂ ਮੈਨੂੰ ਅਜਿਹਾ ਪਹਿਨਾਓ, ਦਇਆ ਕਪਾਹ ਸੰਤੋਖ ਸੂਤ ਜਟ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਟ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਮੈਂ ਬੇਨਤੀ ਕੀਤੀ ਕਿ ਆਮ ਬੰਦੇ ਦੀ ਗੱਲ ਵੱਖਰੀ ਹੈ, ਪਰ ਉਹ ਸਤਿਗੁਰੂ ਹਨ, ਉਹਨਾਂ ਦਾ ਗਿਆਨ, ਉਹਨਾਂ ਦੀ ਹਸਤੀ, ਉਹਨਾਂ ਦੀ ਸਮਰੱਥਾ ਉਹਨਾਂ ਦੀ ਹੀ ਹੈ। ਉਹਨਾਂ ਦੀ ਬਰਾਬਰੀ ਆਮ ਮਨੁੱਖ ਨਹੀਂ ਕਰ ਸਕਦਾ। ਹੈਰਾਨੀ ਤੇ ਕਮਾਲ ਦੀ ਗੱਲ ਇਹ ਹੈ, ਇਤਿਹਾਸ ਜੋ ਗਵਾਹ ਹੈ ਗੁਰੂ ਕਾ ਇਤਿਹਾਸ, ਕਿ ਨੌ ਵਰ੍ਹਿਆਂ ਦੀ ਉਮਰ ਵਿੱਚ ਧੱਕੇ ਨਾਲ ਪਹਿਨਾਉਣ ਦਾ ਯਤਨ ਕੀਤਾ ਜਾ ਰਿਹਾ ਤੇ ਨਾ ਕੀਤੀ ਜਾ ਰਹੀ ਹੈ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੇਂ ਔਰੰਗਜ਼ੇਬ ਧੱਕਾ ਕਰ ਰਿਹਾ ਸੀ, ਜ਼ਬਰ ਕਰ ਰਿਹਾ ਸੀ, ਜ਼ੁਲਮ ਕਰ ਰਿਹਾ ਸੀ, ਉਹ ਲਾਹੁਣ ਦੀ ਗੱਲ ਕਰ ਰਿਹਾ ਤੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੌ ਵਰ੍ਹਿਆਂ ਦੀ ਉਮਰ 'ਚ ਪਿਤਾ ਨੂੰ ਆਖਦੇ ਨੇ, ਬੇਨਤੀ ਕਰਦੇ ਨੇ ਕਿ ਧੱਕੇ ਨਾਲ ਇਹ ਜਿਹੜਾ ਜਨੇਊ ਲਾਹਿਆ ਜਾ ਰਿਹਾ, ਇਹ ਲਾਹੁਣ ਨਹੀਂ ਦੇਣਾ ਚਾਹੀਦਾ।
ਉਹਨਾਂ ਦਾ ਧਾਰਮਿਕ ਚਿੰਨ੍ਹ ਹੈ, ਇਹ ਧੱਕੇ ਨਾਲ ਲਾਹਿਆ ਜਾ ਰਿਹਾ ਹੈ। ਉੱਥੇ ਪਿਤਾ ਕਹਿ ਰਿਹਾ ਪੁੱਤਰ ਨੂੰ, ਪਿਤਾ ਮਹਿਤਾ ਕਲਿਆਣ ਦਾਸ ਜੀ ਕਹਿ ਰਹੇ ਨੇ, ਬੱਚਾ ਪਹਿਨ ਲੈ ਤੇ ਪੁੱਤਰ ਗੁਰੂ ਨਾਨਕ ਦੇਵ ਜੀ ਇਨਕਾਰ ਕਰ ਰਹੇ ਨੇ। ਇਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਪਿਤਾ ਨੂੰ ਬੇਨਤੀ ਕਰ ਰਹੇ ਨੇ, ਪਿਤਾ ਜੀ ਆਪ ਜੀ ਪਾਸ ਫਰਿਆਦੀ ਹੋ ਕੇ ਆਏ ਨੇ ਹਿੰਦੂ ਧਰਮ ਦੇ ਧਾਰਮਿਕ ਲੋਕ, ਧਾਰਮਿਕ ਆਗੂ, ਇਹਨਾਂ ਦੀ ਫਰਿਆਦ ਸੁਣੋ, ਕਿਉਂ ਧੱਕੇ ਨਾਲ ਲਾਹਿਆ ਜਾ ਰਿਹਾ, ਨਹੀਂ ਲਾਹੁਣ ਦੇਣਾ ਚਾਹੀਦਾ। ਪਾਉਣ ਤੇ ਲਾਹੁਣ ਦੀ ਗੱਲ ਤਾਂ ਵੱਖਰੀ ਹੈ, ਪਰ ਸਤਿਗੁਰੂ ਜਿਸ ਗੱਲ ਦੇ ਵਿਰੋਧ ਵਿੱਚ ਨੇ ਉਹ ਇਹ ਹੈ ਕਿ ਜ਼ਬਰ ਅਤੇ ਜ਼ੁਲਮ ਕਦੇ ਇਹ ਨਹੀਂ ਹੋਣਾ ਚਾਹੀਦਾ। ਕਿਸੇ ਦਾ ਮਨ ਮੰਨਦਾ ਹੈ ਤੇ ਉਹ ਪਹਿਨ ਲੈਂਦਾ, ਭਾਵ ਉਹ ਧਰਮ ਨੂੰ ਧਾਰਨ ਕਰੇ, ਪਰ ਕਿਸੇ ਦੇ ਧਰਮ ਨੂੰ ਤੋੜਨਾ, ਉਹਦੇ ਵਿਰੋਧ ਵਿੱਚ ਹੀ ਸਤਿਗੁਰੂ ਖੜੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਉਚਾਰਨ ਕੀਤਾ ਨਾ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮਹਿ ਸਾਕਾ, ਸਾਧਨ ਹੇਤ ਇਤੀ ਜਨ ਕਰੀ ਸੀਸ ਦੀਆ ਪਰ ਸੀ ਨ ਉਚਰੀ। ਆਪਾਂ ਸੁਣਿਆ ਬਾਬਾ ਤਜਿੰਦਰ ਸਿੰਘ ਜੀ ਹੋਰਾਂ ਕੋਲੋਂ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਸਤਿਗੁਰੂ ਜੀ ਦੀ ਮਹਾਨਤਾ ਤੇ ਸਚਾਈ ਨੂੰ ਪ੍ਰਗਟ ਕਰਦਿਆਂ ਗੁਰੂ ਗੋਬਿੰਦ ਸਿੰਘ ਜੀ ਉਚਾਰਨ ਕਰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਿਲਕ ਜੰਝੂ ਹਿੰਦੂ ਧਰਮਾਂ ਦੇ ਧਾਰਮਿਕ ਚਿੰਨ੍ਹਾਂ ਦੀ ਰਖਵਾਲੀ ਵਾਸਤੇ ਸ਼ਹਾਦਤ ਦਿੱਤੀ ਹੈ। ਤਾਂ ਕਾ ਭਾਵ ਉਹਨਾਂ ਦਾ ਆਪ ਉਹ ਤਿਲਕ ਅਤੇ ਜੰਝੂ ਦੇ ਧਾਰਨ ਵਾਲੇ ਨਹੀਂ, ਪਰ ਉਹਨਾਂ ਨੇ ਦੇਖਿਆ ਕਿ ਧੱਕਾ ਕੀਤਾ ਜਾ ਰਿਹਾ ਹੈ, ਜਬਰਨ ਉਤਾਰੇ ਜਾ ਰਹੇ ਨੇ, ਇਹ ਨਹੀਂ ਹੋਣਾ ਚਾਹੀਦਾ। ਨਾਲੇ ਸਾਧਨ ਹੇਤ ਇਤੀ ਜਨ ਕਰੀ, ਸਾਧਨ ਹੇਤ ਭਾਵ ਜਿਹੜੇ ਧਾਰਮਿਕ ਵਿਅਕਤੀ, ਧਾਰਮਿਕ ਧਰਮ ਨੂੰ ਅਪਣਾਉਣ ਵਾਲੇ, ਧਰਮ ਨੂੰ ਮੰਨਣ ਵਾਲੇ ਹਿੰਦੂ ਧਰਮ ਦੇ ਆਗੂ ਕਸ਼ਮੀਰੀ ਪੰਡਤ ਲੋਕ ਇਕੱਠੇ ਹੋ ਕੇ ਫਰਿਆਦੀ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਸ ਅੱਪੜੇ ਤੇ ਸਤਿਗੁਰੂ ਜੀ ਨੇ ਉਹਨਾਂ ਦੁਖੀਆਂ ਦੀ, ਦੁਖਿਆਰਿਆਂ ਦੀ ਫਰਿਆਦ ਸੁਣ ਕੇ ਬੜਾ ਜਦੋਂ ਕੁਝ ਸੋਚਣ ਲੱਗੇ ਤੇ ਸੁਪੁੱਤਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਖਿਆ, ਪਿਤਾ ਜੀ ਕਿਹੜੀਆਂ ਸੋਚਾਂ ਵਿੱਚ ਆਪ ਡੁੱਬੇ ਹੋ, ਅਜਿਹੀ ਕਿਹੜੀ ਘਟਨਾ ਹੋ ਗਈ, ਕਿਹੜੀ ਗੱਲ ਹੋ ਗਈ ਹੈ, ਉਦਾਸੀ ਛਾਈ ਹੈ ਚਿਹਰੇ ਤੇ। ਆਖਿਆ, ਬੇਟਾ ਹੈ ਬੇਨਤੀ, ਆਹ ਫਰਿਆਦ ਲੈ ਕੇ ਇਹ ਸਭ ਖੜੇ ਨੇ। ਆਖਿਆ, ਪਿਤਾ ਜੀ ਜੇ ਇਹ ਫਰਿਆਦ ਲੈ ਕੇ ਖੜੇ ਨੇ ਤੇ ਆਪ ਜੀ ਨੇ ਦੱਸ ਹੀ ਦਿੱਤਾ ਕਿ ਇਹਦੇ ਵਾਸਤੇ ਤਾਂ ਫਿਰ ਇਹੀ ਲੋੜ ਹੈ ਹੁਣ ਕੋਈ ਮਹਾਪੁਰਸ਼, ਮਹਾਨ ਮਹਾਪੁਰਸ਼ ਸ਼ਹਾਦਤ ਦੇਵੇ, ਆਪਾ ਨਿਛਾਵਰ ਕਰੇ, ਆਪਣਾ ਆਪ ਅਰਪਿਤ ਕਰੇ, ਸ਼ਹੀਦੀ ਪਾਵੇ, ਤਦ ਏਡਾ ਵੱਡਾ ਸੰਕਟ ਟਲ ਸਕਦਾ। ਤੁਹਾਡੇ ਤੋਂ ਵੱਡਾ ਕਿਹੜਾ ਮਹਾਪੁਰਸ਼ ਹੈ? ਕਿਰਪਾ ਕਰੋ, ਇਹਨਾਂ ਦੁਖੀਆਂ ਦਾ ਦੁੱਖ ਨਿਵਰਤ ਕਰੋ।
ਉਹ ਦੁੱਖ ਨਿਵਰਤ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਾਂਦਨੀ ਚੌਕ ਦਿੱਲੀ ਵਿੱਚ ਜਾ ਕੇ ਸ਼ਹਾਦਤ ਦਿੱਤੀ ਹੈ। ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਹਿੰਦੂ ਧਰਮ ਦੇ ਰੱਖਣ ਖਾਤਰ, ਉਸ ਧਰਮ ਦੀ ਰਖਵਾਲੀ ਵਾਸਤੇ ਇੰਨਾ ਵੱਡਾ ਸਾਕਾ, ਇੰਨੀ ਵੱਡੀ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤੀ ਹੈ। ਉੱਥੇ ਕੋਈ ਇਹ ਨਹੀਂ ਕਿ ਡਰ ਕੇ ਨਿਰਭੈਤਾ ਨਾਲ, ਨਾ ਕੋਈ ਵੈਰ ਹੈ, ਨਾ ਡਰ ਹੈ, ਨਾ ਨਫ਼ਰਤ ਹੈ, ਨਾ ਈਰਖਾ। ਜੇ ਹੈ ਨਫ਼ਰਤ ਘਿਰਣਾ ਹੈ ਤਾਂ ਉਹ ਧੱਕੇ ਜ਼ੁਲਮ ਤੋਂ, ਜ਼ੁਲਮ ਤੋਂ ਹੈ। ਆਖਿਆ ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਕੋਈ ਐਸੀ ਗੱਲ ਨਹੀਂ ਕਿ ਆਪਣੇ ਆਪ ਨੂੰ ਰੱਖਣ ਵਾਸਤੇ ਉਹਨਾਂ ਕਰਾਮਾਤ ਵਿਖਾਈ ਹੋਵੇ। ਇੱਥੇ ਇਹ ਗੱਲ ਆਪਣੇ ਬਚਾਅ ਵਾਸਤੇ ਕੋਈ ਕਰਾਮਾਤ ਨਹੀਂ ਦਿਖਾਈ, ਪਰ ਸਾਧ ਸੰਗਤ ਇੰਨੀ ਵੱਡੀ ਸ਼ਹਾਦਤ ਦੇਣੀ ਇਹ ਵੀ ਇੱਕ ਮਹਾਨ ਕਰਾਮਾਤ ਹੀ ਹੈ। ਨਿਰਭੈ ਹੋ ਕੇ ਬੜੇ ਸਹਿਜ ਨਾਲ ਜਾਂਦਿਆਂ ਹੋਇਆਂ, ਬੜੇ ਆਰਾਮ ਨਾਲ ਪੜਾਅ ਦਰ ਪੜਾਅ ਕਰਦੇ ਹੋਇਆਂ, ਇੱਥੋਂ ਤੱਕ ਕਿ ਪਟਿਆਲੇ ਜੋ ਬਹਾਦਰਗੜ੍ਹ ਸਥਾਨ ਹੈ, ਸਤਿਗੁਰੂ ਉੱਥੋਂ ਦੇ ਮੁਸਲਮਾਨ ਧਾਰਮਿਕ ਜੋ ਸੈਫ ਖਾਨ ਉਹਦੇ ਬੇਨਤੀ ਕਰਨ ਤੇ ਪਹਿਲਾਂ ਵੀ ਪਧਾਰੇ, ਕੁਛ ਦਿਨ ਰੁਕੇ। ਉਸ ਤੋਂ ਬਾਅਦ ਫਿਰ ਜਦੋਂ ਦੂਸਰੀ ਵਾਰ ਸ਼ਹਾਦਤ ਦੇਣ ਵਾਸਤੇ ਦਿੱਲੀ ਨੂੰ ਜਾ ਰਹੇ ਸਨ ਤਾਂ ਫਿਰ ਕਹਿੰਦੇ ਨੇ ਚੌਮਾਸਾ ਹੀ ਉੱਥੇ ਕੱਟਿਆ। ਆ ਜਿਹੜਾ ਗਰਮੀ ਦਾ ਮੌਸਮ ਹੁੰਦਾ ਹੈ ਨਾ, ਜਦੋਂ ਹੁਮਸ ਹੁੰਦੀ ਹੈ, ਇਹ ਕੁਝ ਸਮਾਂ, ਕੁਝ ਮਹੀਨੇ ਹੀ, ਤਕਰੀਬਨ ਤਿੰਨ ਮਹੀਨੇ ਸਮਾਂ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਠਹਿਰਨਾ ਕੀਤਾ। ਅੱਗੇ ਵੀ ਪੜਾਅ ਕਰਦਿਆਂ ਕਰਦਿਆਂ ਸ਼ਹਾਦਤ ਦੇਣ ਵਾਸਤੇ ਖੁਦ ਆਪ ਚਾਂਦਨੀ ਚੌਂਕ ਦਿੱਲੀ ਪਧਾਰੇ, ਉੱਥੇ ਜਾ ਕੇ ਸ਼ਹਾਦਤ ਦਿੱਤੀ ਹੈ। ਪਹਿਲਾਂ ਸਤਿਗੁਰੂ ਜੀ ਦੇ ਪਿਆਰੇ ਸਿੱਖਾਂ ਨੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੇ ਸਤਿਗੁਰੂ ਜੀ ਦੇ ਸਾਹਮਣੇ ਸ਼ਹਾਦਤ ਦਿੱਤੀ ਹੈ, ਆਹੂਤੀ ਦਿੱਤੀ ਹੈ। ਉਪਰੰਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ। ਇਹ ਗੁਰੂ ਨਾਨਕ ਸਾਹਿਬ ਦਾ ਅਜਿਹਾ ਮਿਸ਼ਨ ਹੈ ਕਿ ਕਿਸੇ ਤੇ ਵਧੀਕੀਆਂ ਹੁੰਦੀਆਂ ਹੋਣ, ਧੱਕਾ ਹੁੰਦਾ ਹੋਵੇ, ਉਹਨੂੰ ਨਾ ਸਹਾਰਦਿਆਂ ਹੋਇਆਂ ਆਪਾ ਨਿਛਾਵਰ ਕਰ ਦੇਣਾ, ਇੰਨੀ ਵੱਡੀ ਵੀ ਕੁਰਬਾਨੀ ਕਰ ਦੇਣੀ। ਸੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼, ਜਿਨ੍ਹਾਂ ਦਾ ਆਗਮਨ ਰਾਏ ਭੋਇ ਦੀ ਤਲਵੰਡੀ, ਜੋ ਬਾਅਦ ਵਿੱਚ ਨਨਕਾਣਾ ਸਾਹਿਬ ਅਖਵਾਇਆ, ਜ਼ਿਲ੍ਹਾ ਸ਼ੇਖੂਪੁਰਾ, ਅਜੋਕੇ ਸਮੇਂ ਵਿੱਚ ਪਾਕਿਸਤਾਨ ਵਿੱਚ ਸਤਿਗੁਰੂ ਜੀ ਨੇ ਅਵਤਾਰ ਧਾਰਨ ਕੀਤਾ। ਬੜੀ ਦੂਰ ਤੱਕ ਭ੍ਰਮਣ ਕੀਤਾ, ਚਾਰੇ ਦਿਸ਼ਾਵਾਂ ਵਿੱਚ ਉਦਾਸੀਆਂ ਉਹਨਾਂ ਨੇ ਭ੍ਰਮਣ ਕੀਤਾ, ਜਾਣਾ ਕੀਤਾ। ਜਿਹੜੇ ਵੀ ਕਰਮ ਕਾਂਡ ਸਨ ਉਹਨਾਂ ਦਾ ਖੰਡਨ ਕਰਦਿਆਂ ਹੋਇਆਂ ਸਤਿਗੁਰੂ ਜੀ ਨੇ ਅਜਿਹੀ ਸੇਧ ਦਿੱਤੀ ਹੈ, ਅਗਰ ਉਹਨੂੰ ਕੋਈ ਧਾਰਨ ਕਰਦਾ ਹੈ ਤੇ ਉਹਦਾ ਜੀਵਨ ਹੀ ਸੁੱਖਾਂ ਵਾਲਾ ਹੋ ਜਾਂਦਾ ਹੈ। ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ ਨੇ, ਗੁਰੂ ਨਾਨਕ ਦੀ ਉਪਮਾ ਜਿਸ ਕਾਗਜ਼ ਤੇ ਲਿਖੀਏ, ਕਾਗਜ਼ ਵਿੱਚੋਂ ਵੀ ਕਾਗਜ਼ ਵੀ ਖੁਸ਼ਬੂ ਵਾਲਾ ਹੋ ਜਾਂਦਾ ਹੈ। ਕੋਈ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਨੂੰ, ਉਪਦੇਸ਼ ਨੂੰ ਧਾਰਨ ਕਰੇ ਤੇ ਉਹਦਾ ਜੀਵਨ ਹੀ ਖੁਸ਼ਬੂ ਨਾਲ ਭਰ ਜਾਂਦਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਅਜਿਹੀਆਂ ਬਖਸ਼ਿਸ਼ਾਂ ਕੀਤੀਆਂ, ਸੁੱਖਾਂ ਦਾ ਜੋ ਐਸੇ ਸੁੱਖਾਂ ਦੇ ਫਾਰਮੂਲੇ ਦੱਸਣਾ ਕੀਤੇ, ਜਿਨ੍ਹਾਂ ਨੇ ਵੀ ਧਾਰਨ ਕੀਤੇ ਉਹ ਉਦੋਂ ਵੀ ਸੁਖੀ ਹੋਏ, ਜਿਹੜੇ ਅੱਜ ਧਾਰਨ ਕਰਦੇ ਉਹ ਅੱਜ ਵੀ ਸੁਖੀ ਨੇ। ਜੇਕਰ ਭਾਈ ਮਰਦਾਨਾ ਜੀ ਭਾਵੇਂ ਮੁਸਲਮਾਨਾਂ ਦੇ ਘਰ ਜਨਮ ਹੋਇਆ, ਹਦਾਇਤ ਸੀ, ਹੁਕਮ ਸੀ ਮਰਦਾਨਿਆਂ ਕੇਸ ਨਾ ਕਟਾਉਣਾ, ਅੰਮ੍ਰਿਤ ਵੇਲੇ ਪਰਮੇਸ਼ਰ ਦਾ ਨਾਮ ਜਪਣਾ, ਕੇਸ ਨਹੀਂ ਕਟਾਉਣੇ, ਅੰਮ੍ਰਿਤ ਵੇਲੇ ਪਰਮੇਸ਼ਰ ਦਾ ਨਾਮ ਜਪਣਾ, ਲੋੜਵੰਦਾਂ ਦੀ ਸੇਵਾ ਕਰਨੀ, ਸਾਡੇ ਨਾਲ ਰਹਿਣਾ, ਤੇ ਇਹ ਸ਼ਰਤਾਂ ਵੀ ਜ਼ਰੂਰੀ ਹਨ। ਸੋ ਸਤਿਗੁਰੂ ਜੀ ਦੇ ਪਿਆਰੇ ਸਿੱਖ ਬਣ ਕੇ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਸਤਿਗੁਰਾਂ ਦੇ ਨਾਲ ਰਹੇ। ਜਿੱਥੇ ਜਿੱਥੇ ਸਤਿਗੁਰਾਂ ਨੇ ਹੁਕਮ ਕੀਤਾ ਉਹ ਉਹਨਾਂ ਦੀ ਮੌਜ ਸੀ, ਉਹਨਾਂ ਦੀ ਰਜ਼ਾ ਸੀ। ਖੇਡ ਵਰਤਾਉਣੀ ਹੁੰਦੀ ਸੀ, ਕਦੇ ਕੋਈ ਜਾਦੂਗਰਾਂ ਨਾਲ, ਕਦੇ ਕੋਈ ਹੰਕਾਰੀਆਂ ਨਾਲ, ਕੋਈ ਖੇਡ ਰਚਾ ਕੇ ਕਦੇ ਠੱਗਾਂ ਨਾਲ, ਧੋਖਾ ਕਰਨ ਵਾਲਿਆਂ ਨਾਲ ਖੇਡ ਐਸੀ ਵਰਤਾਉਣੀ ਕਿ ਉਹਨਾਂ ਨੂੰ ਤੇ ਸਿੱਧੇ ਰਾਹ ਪਾਇਆ ਹੀ ਪਾਇਆ, ਸਦਾ ਵਾਸਤੇ ਸੰਸਾਰ ਨੂੰ ਸਿੱਧੇ ਰਾਹ ਪਾਉਣ ਵਾਸਤੇ ਉਹਨਾਂ ਦੀਆਂ ਉਹ ਸਾਖੀਆਂ ਚਾਨਣ ਮੁਨਾਰਾਂ ਬਣੀਆਂ ਹੋਈਆਂ ਹਨ ਅਤੇ ਬਣੀਆਂ ਹੀ ਰਹਿਣਗੀਆਂ। ਸੋ ਧੰਨ ਗੁਰੂ ਨਾਨਕ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਜਿਵੇਂ ਆਪਾਂ ਸਰਵਣ ਕੀਤਾ ਕਿ ਕਿਤਨੀਆਂ ਕਿਤਨੀਆਂ ਸ਼ਕਤੀਆਂ ਸਾਧਨਾ ਦੁਆਰਾ ਪ੍ਰਾਪਤ ਕਰਨ ਵਾਲੇ ਸਿੱਧ ਲੋਕ, ਉਹਨਾਂ ਨੇ ਆਪਣੀਆਂ ਜਿੰਨੀਆਂ ਵੀ ਕਰਾਮਾਤਾਂ ਸਨ, ਰਿੱਧੀਆਂ ਸਿੱਧੀਆਂ ਸਨ, ਅਜ਼ਮਾਈਆਂ। ਜਦੋਂ ਸਾਰੀਆਂ ਨਕਾਰਾ ਹੋ ਗਈਆਂ, ਫਿਰ ਉਹਨਾਂ ਨੇ ਵੀ ਆਖਿਆ, ਧੰਨ ਨਾਨਕ ਤੇਰੀ ਵੱਡੀ ਕਮਾਈ। ਕਿ ਐ ਗੁਰੂ ਨਾਨਕ ਪਾਤਸ਼ਾਹ, ਅਸੀਂ ਆਪਣੀਆਂ ਵੱਡੀਆਂ ਉਮਰਾਂ ਦਾ ਹੰਕਾਰ ਕਰੀ ਬੈਠੇ ਹਾਂ, ਅਸੀਂ ਸਾਧਨਾ ਕਰਕੇ ਕੀਤੀਆਂ ਹੋਈਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਜਿਹੜੀਆਂ ਉਹਨਾਂ ਦਾ ਹੰਕਾਰ ਕਰੀ ਬੈਠੇ ਹਾਂ, ਤੁਹਾਡੇ ਕੋਲ ਸਭ ਕੁਝ ਹੈ, ਫਿਰ ਵੀ ਤੁਹਾਡੀ ਜਰਨ ਸ਼ਕਤੀ, ਤੁਹਾਡੀ ਧੀਰਜਤਾ, ਤੁਹਾਡੀਆਂ ਤਾਕਤਾਂ ਕਿਤੇ ਪ੍ਰਗਟ ਕਰਦੀਆਂ ਨੇ ਕਿ ਤੁਹਾਡੀ ਮਹਾਨਤਾ ਨੂੰ, ਕਿ ਤੁਸੀਂ ਸਮਰੱਥ ਹੋ, ਮਹਾਨ ਹੋ, ਤੁਹਾਡੀ ਬਰਾਬਰੀ ਨਹੀਂ ਕੀਤੀ ਜਾ ਸਕਦੀ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਭਾਈ ਚਰਨਜੀਤ ਸਿੰਘ ਜੀ ਤਥਾ ਸਾਰਾ ਪਰਿਵਾਰ ਇਹ ਚਾਅ ਨਾਲ ਮਨਾ ਰਹੇ ਨੇ। ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਕੇ ਅਤੇ ਨਾਲ ਇਹਨਾਂ ਨੇ ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਨੂੰ ਆਪਣੇ ਨਾਲ ਸੰਬੰਧਿਤ ਪਿਆਰ ਰੱਖਣ ਵਾਲਿਆਂ ਨੂੰ, ਮੇਲ ਜੋਲ ਰੱਖਣ ਵਾਲਿਆਂ ਨੂੰ ਬੁਲਾਇਆ, ਉਹ ਪਰਿਵਾਰ ਸਾਰੇ ਉਹਨਾਂ ਦੇ ਪਿਆਰ ਦੇ ਸੱਦੇ ਤੇ ਪਹੁੰਚੇ ਨੇ। ਸਤਿਗੁਰੂ ਕਿਰਪਾ ਕਰਨ, ਜੋ ਬਖਸ਼ਿਸ਼ਾਂ ਰਹਿਮਤਾਂ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਕੀਤੀਆਂ ਨੇ ਅਤੇ ਸਦਾ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੁਆਰਾ ਕਰ ਰਹੇ ਨੇ, ਉਹ ਸਾਡੀ ਝੋਲੀ ਵੀ ਪੈਣ, ਅਸੀਂ ਉਹਨਾਂ ਨੂੰ ਪ੍ਰਾਪਤ ਕਰਨ ਲਈ ਪਾਤਰ ਬਣ ਸਕੀਏ, ਪ੍ਰਸੰਨਤਾ ਦੇ ਪਾਤਰ ਬਣ ਸਕੀਏ। ਸਾਡਾ ਵੀ ਇਹ ਲੋਕ ਪਰਲੋਕ ਸੁਹੇਲਾ ਹੋਵੇ, ਸੁਖੀ ਹੋਵੇ, ਸੰਸਾਰ ਤੇ ਆਉਣਾ ਸਫਲਾ ਹੋਵੇ। ਸਤਿਗੁਰੂ ਕਿਰਪਾ ਕਰਨ, ਮਿਹਰ ਕਰਨ। ਇੱਥੇ ਵਿਚਾਰਾਂ ਨੂੰ ਸੀਮਿਤ ਕਰਦੇ ਹਾਂ। ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।